ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਨੀਰੂ ਬਿਜਲਵਾਨ। khanori border ਉੱਤੇ ਮੌਜੂਦ ਨੇ ਤੇ ਸਭ ਤੋਂ ਵੱਡੀ ਗੱਲ ਹੈ khanori border ਦੀ ਜਦ ਆਪਸੀ ਗੱਲ ਕਰਦੇ ਨੇ, ਬਹੁਤ ਸਿਆਸੀ ਲੋਕ ਇੱਥੇ ਪਹੁੰਚਦੇ ਨੇ, ਬਹੁਤ ਸਿਆਸੀ ਧਿਰ ਇੱਥੇ ਪਹੁੰਚਦੀ ਹੈ, ਲੇਕਿਨ ਲਗਾਤਾਰ ਕਿਹਾ ਜਾ ਰਿਹਾ ਹੈ ਕਿ Punjabi ਕਲਾਕਾਰ ਇਸ ਵਾਰ ਇਸ ਮੋਰਚੇ ਤੋਂ ਦੂਰੀ ਬਣਾ ਕੇ ਬੈਠੇ ਹੋਏ ਨੇ। ਸਾਡੇ ਨਾਲ Punjabi ਐਕਟਰ Malkeet Rauni ਮੌਜੂਦ ਨੇ। ਸਰ, ਬਹੁਤ ਸੀਨੀਅਰ ਹੋ ਤੁਸੀਂ, ਇਸ ਵਾਰ ਮੋਰਚੇ ਦੇ ਵਿਚਕਾਰ ਨਾ ਬੜੇ ਲੋਕ ਕਹਿ ਰਹੇ ਨੇ ਕਿ ਅ, ਸਿਰਫ ਬੱਬੂ ਮਾਨ ਪਹੁੰਚੇ ਤੇ Punjabi ਕਲਾਕਾਰ ਨਹੀਂ ਪਹੁੰਚੇ, ਬਹੁਤ ਘੱਟ ਗਿਣਤੀ ਦੇ ਵਿਚਕਾਰ ਪਹੁੰਚੇ, ਅਨਮੋਲ ਪਹੁੰਚੇ ਅਸੀਂ।
ਦੇਖੋ, ਮੈਨੂੰ ਮੇਰੀ ਸਮਝ ਮੁਤਾਬਕ ਐਂ ਲੱਗਦਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਅਸਲ 'ਚ ਕੀ ਹੋ ਗਿਆ ਨਾ, ਅੱਜ ਕੋਈ ਟਾਈਮ ਸੀਗਾ ਵੀ ਜਿਵੇਂ ਤੁਸੀਂ ਇੱਕ ਪੱਤਰਕਾਰ ਹੋ, ਕੋਈ ਪੱਤਰਕਾਰ ਹੁੰਦਾ ਸੀਗਾ। ਅੱਜ ਸਾਡੇ ਸਾਰਿਆਂ ਦੇ ਹੱਥਾਂ 'ਚ ਮੋਬਾਈਲ ਨੇ, ਅਸੀਂ ਸਾਰੇ ਪੱਤਰਕਾਰ ਹਾਂ। ਤੇ ਸਾਡੇ ਅੰਦਰ ਕਹਿੰਦੇ ਉਹ ਜਦੋਂ ਆਪਾਂ ਫੇਸਬੁੱਕ ਖੋਲ੍ਹਦੇ ਹਾਂ, ਉੱਪਰ ਲਿਖਿਆ ਹੁੰਦਾ ਵਾਟਸ your mind, ਤੁਹਾਡੇ ਮਾਈਂਡ 'ਚ ਕੀ ਚੱਲ ਰਿਹਾ। ਤੇ ਜੋ ਜੋ ਸਾਡੇ ਮਾਈਂਡ 'ਚ ਚੱਲਦਾ ਹੁੰਦਾ, ਅਸੀਂ ਸਾਰਾ ਕੁਝ ਉਹਤੇ ਲਿਖ ਦਿੰਦੇ ਵੀ ਫਲਾਣਾ ਪਹੁੰਚ ਨਹੀਂ ਰਿਹਾ, ਫਲਾਣਾ ਪਹੁੰਚਿਆ, ਫਲਾਣਾ ਗਲਤ ਹੈ, ਫਲਾਣਾ ਗੱਦਾਰ ਹੈ, ਫਲਾਣਾ ਇਹ ਢਿਮਕਾ। ਮਤਲਬ ਸਾਡੇ ਕੋਲ ਸਾਰੇ ਸਰਟੀਫਿਕੇਟ ਸਾਡੀ ਜੇਬਾਂ 'ਚ ਹੀ ਹੈ। ਹੁਣ ਇੱਕ ਨਵਾਂ ਮਸਲਾ ਜਿਹੜਾ ਮੈਂ ਫੀਲ ਕਰ ਰਿਹਾ ਕੁਛ ਟਾਈਮ ਤੋਂ, ਉਹ ਇਹ ਹੈ ਕਿ ਨਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੰਗੀ ਚੀਜ਼ ਹੈ ਸੋਸ਼ਲ ਮੀਡੀਆ, ਮਾੜੀ ਚੀਜ਼ ਨਹੀਂ ਕੋਈ, ਬਹੁਤ ਚੰਗੀ ਚੀਜ਼ ਹੈ, ਚੰਗੀਆਂ ਚੀਜ਼ਾਂ ਲਈ ਇਹਨੂੰ ਵਰਤਿਆ ਜਾਣਾ ਚਾਹੀਦਾ। ਪਰ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਇਹ ਨੈਗੇਟਿਵ ਚੀਜ਼ਾਂ ਲਈ ਯੂਜ਼ ਹੋ ਰਹੀਆਂ ਚੀਜ਼ਾਂ। ਮਤਲਬ ਤੁਹਾਨੂੰ ਨੈਗੇਟਿਵ ਚੀਜ਼, ਅੱਜ ਮੈਂ ਕਿਸੇ ਦੇ ਖਿਲਾਫ ਬੋਲਦਾ, ਅੱਜ ਕਿਸੇ ਨੂੰ ਮੈਂ ਗਾਲਾਂ ਕੱਢਦਾ, ਕਿਸੇ ਨੂੰ ਬੁਰਾ ਭਲਾ ਕਹਿਦਾ, ਉਹ ਚੀਜ਼ ਮਿੰਟੋ ਮਿੰਟ ਹੀ ਵਾਇਰਲ ਹੋ ਜਾਂਦੀ ਹੈ, ਪੂਰੀ ਦੁਨੀਆ 'ਚ ਵਾਇਰਲ ਹੋ ਜਾਂਦੀ ਹੈ। ਜਿਹੜੀ ਚੰਗੀ ਚੀਜ਼ ਹੈ ਉਹਨੂੰ ਫੈਲਾਉਣ ਲਈ ਸਾਨੂੰ ਯਤਨ ਕਰਨੇ ਪੈਂਦੇ ਨੇ, ਕਿਸੇ ਨੂੰ ਐਡ ਲਾਉਣੀ ਪੈਂਦੀ ਹੈ, ਕਿਸੇ ਨੂੰ ਕਹਿਣਾ ਪੈਂਦਾ ਕਿ ਆਹ ਚੱਜ ਦੀ ਚੀਜ਼ ਇਹਨੂੰ ਸ਼ੇਅਰ ਕਰ ਦਿਓ। ਸੋ ਸਮੇਂ-ਸਮੇਂ ਜਿਵੇਂ ਬੱਬੂ ਮਾਨ ਵੀ ਇੰਡਸਟਰੀ ਦਾ ਬੰਦਾ ਨਾ, ਲੋਕ ਕਹਿੰਦੇ ਆਏ ਨਹੀਂ, ਮੈਂ ਕਹਿੰਦਾ ਕਰਮਜੀਤ ਅਨਮੋਲ ਵੀ ਆਇਆ, ਮੈਂ ਕਹਿੰਦਾ ਗਿੱਲ ਰੌਂਤਾ ਵੀ ਆਇਆ, ਅੱਜ ਅਸੀਂ ਵੀ ਆਏ ਹਾਂ, ਹੌਲੀ ਹੌਲੀ ਸਾਰੇ ਬੰਦੇ ਆ ਰਹੇ ਨੇ। ਪਰ ਇਹ ਇੱਕ ਮਾਹੌਲ ਹੁੰਦਾ ਹੈ, ਉਹ ਮਾਹੌਲ ਦੇ ਵਿੱਚ ਬਹੁਤ ਸਾਰੇ ਲੋਕ, ਕੋਈ ਬਾਹਰ ਵੀ ਹੈ, ਕੋਈ ਲੋਕ ਸ਼ੂਟਿੰਗ 'ਚ ਬਿਜ਼ੀ ਵੀ ਹੈ, ਕੋਈ ਕਿਤੇ ਵੀ ਹੋ ਸਕਦਾ, ਪਰ ਇਹਨੂੰ ਐਂ ਨੈਗੇਟਿਵ ਨਹੀਂ ਦੇਖਣਾ ਚਾਹੀਦਾ। ਇਹਦੇ ਨਾਲ ਹੁੰਦਾ ਕੀ ਹੈ, ਹੁਣ ਜਿਵੇਂ ਪਿਛਲਾ ਅੰਦੋਲਨ ਦਿੱਲੀ ਆਪਾਂ ਲੜਿਆ, ਡੇਢ ਸਾਲ ਬੈਠੇ ਰਹੇ ਉੱਥੇ, ਸਾਰੀ ਇੰਡਸਟਰੀ ਉੱਥੇ ਆਈ। ਉਦੋਂ ਕਿਹੜੇ ਬੰਦੇ ਨੇ ਇਹ ਗੱਲ ਕਹੀ ਹੈ ਮੈਨੂੰ ਦੱਸੋ, ਇੱਕ ਬੰਦਾ ਕੋਈ ਦੱਸੋ ਕਹਿੰਦੇ ਵੀ ਵਾਹ ਵੀ ਸ਼ਾਬਾਸ਼ ਇਹ ਫਲਾਣਾ ਬੰਦਾ ਆਇਆ ਸੀਗਾ। ਸਾਰੀਆਂ ਧਿਰਾਂ ਆਈਆਂ, ਮਤਲਬ ਉਹਦੇ ਉੱਥੇ ਨਾ ਕੋਈ ਧਰਮ ਦਾ ਮਸਲਾ ਸੀਗਾ, ਨਾ ਕੋਈ ਕਿਸੇ ਜਾਤ ਦਾ ਮਸਲਾ ਸੀਗਾ, ਨਾ ਕੋਈ ਇਹ ਮਸਲਾ ਸੀ ਬੰਦਾ ਖੇਤੀ ਕਰਦਾ ਕਿ ਨਹੀਂ ਕਰਦਾ। ਉਦੋਂ ਤਿੰਨ ਖੇਤੀ ਕਾਨੂੰਨਾਂ ਲਈ ਬੈਠੇ ਸੀ ਨਾ, ਜਿਹੜੇ ਬੰਦੇ ਖੇਤੀ ਨਹੀਂ ਵੀ ਸੀ ਕਰਦੇ, ਜਿਹੜੇ ਬੰਦੇ ਮਜ਼ਦੂਰੀ ਕਰਦੇ ਸੀ, ਕਈ ਬੰਦਿਆਂ ਕੋਲ ਪੈਸੇ ਨਹੀਂ ਸੀ, ਉਹ ਪੰਜਾਬ ਤੋਂ ਸਾਈਕਲ ਤੇ ਦਿੱਲੀ ਗਏ। ਕਿਹੜੇ ਬੰਦੇ ਨੇ ਕਿਹਾ ਵੀ ਫਲਾਣਾ ਬੰਦਾ ਆਇਆ ਸੀ ਸ਼ਾਬਾਸ਼ ਬਈ? ਸੋ ਇਸ ਕਰਕੇ ਮੈਨੂੰ ਲੱਗਦਾ ਇਹ ਅੱਜ ਸਾਡੇ ਕੋਲੇ ਸਾਨੂੰ ਇਹ ਲੱਗਦਾ ਕਿ ਕਿਹੜੀ ਗੱਲ ਕਹਿ ਕੇ ਅਸੀਂ ਸਾਨੂੰ ਵੱਧ ਵਿਊ ਮਿਲ ਸਕਦੇ ਨੇ।
ਤਾਂ ਸਰਟੀਫਿਕੇਟ ਕਿਹੜਾ ਲੈ ਕੇ ਘੁੰਮ ਰਹੇ ਹੋ ਤੁਸੀਂ? ਕਹਿੰਦੇ ਮੈਂ ਸਰਟੀਫਿਕੇਟ ਲੈ ਕੇ ਘੁੰਮ ਰਿਹਾ ਹੁਣ।
ਨਹੀਂ, ਮੈਂ ਨਹੀਂ ਘੁੰਮਦਾ, ਮੈਂ ਕਿਹਾ ਜਿੰਨੇ ਬੰਦੇ ਸਾਡੇ ਕੋਲ ਸੋਸ਼ਲ ਮੀਡੀਆ ਜੇਬਾਂ 'ਚ ਮੋਬਾਈਲ ਹੈ ਨਾ, ਅਸੀਂ ਕਿਸੇ ਨੂੰ ਕੁਝ ਕਹਿ, ਜਿਹਨੂੰ ਮਰਜ਼ੀ ਅਸੀਂ ਗੱਦਾਰ ਕਹਿ ਸਕਦੇ ਹਾਂ, ਜਿਹਨੂੰ ਮਰਜ਼ੀ ਅਸੀਂ ਕੌਮ ਦਾ ਹੀਰੋ ਕਹਿ ਸਕਦੇ ਹਾਂ, ਜਿਹਨੂੰ ਮਰਜ਼ੀ ਅਸੀਂ ਗਲਤ ਕਹਿ ਸਕਦੇ ਹਾਂ।
ਅੱਛਾ।
ਉਹ ਸਰਟੀਫਿਕੇਟ ਮੈਂ ਕਹਿੰਦਾ ਕਿ ਅਸੀਂ ਨਾਲ ਲੈ ਕੇ ਘੁੰਮਦੇ ਸੋਸ਼ਲ ਮੀਡੀਆ ਵਾਲੇ।
ਅੱਛਾ, ਸਭ ਤੋਂ ਵੱਡੀ ਗੱਲ ਹੈ, ਤੁਸੀਂ ਕਿਹਾ ਕੁਝ ਲੋਕ ਸ਼ੂਟਿੰਗ ਦੇ ਵਿਚਕਾਰ ਬਿਜ਼ੀ ਨੇ, ਕੋਈ ਬਾਹਰ ਹੈ, ਕੋਈ ਇੱਥੇ ਹੈ, ਇੱਥੇ ਹੈ। ਅ, ਦਿਲਜੀਤ ਦੋਸਾਂਝ ਦੇ ਲਗਾਤਾਰ ਕਨਸਰਟ ਜੇ ਦੇਸ਼ ਭਰ ਦੇ ਵਿਚਕਾਰ ਹੋ ਰਹੇ ਨੇ, ਉਹ ਪੀਐਮ ਮੋਦੀ ਦੇ ਨਾਲ ਪਰਸੋਂ ਰਾਤ ਮੁਲਾਕਾਤ ਕਰਦੇ ਨੇ ਤੇ ਉਸ ਤੋਂ ਬਾਅਦ ਸਾਰੇ ਪਾਸੇ ਹੱਲਾ ਪੈ ਜਾਂਦਾ ਹੈ। ਇਸ ਹੱਲੇ ਨੂੰ, ਇਸ ਸ਼ੋਰ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਐਜ਼ ਏ ਕਲਾਕਾਰ ਜਿਹੜੀ ਗੱਲ ਕਰਦਾ, ਉਹਦੇ ਨਾਲ ਮੈਂ ਇਹ ਫੀਲ ਕਰਦਾ ਕਿ ਦਿਲਜੀਤ ਦੋਸਾਂਝ ਇੱਕ ਕਲਾਕਾਰ ਹੈ, ਇੱਕ ਕਲਾਕਾਰ ਨੇ, ਪੰਜਾਬ ਦਾ ਮੁੰਡਾ, ਉਹ ਜਿੰਨੀ ਕੁ ਉਹਨੇ ਤਰੱਕੀ ਕੀਤੀ ਹੈ, ਉਹ ਆਪਣੇ ਆਪ 'ਚ ਇੱਕ ਵੱਡੀ ਮਿਸਾਲੀ ਗੱਲ ਹੈ, ਬਹੁਤ ਥੋੜ੍ਹੇ ਲੋਕਾਂ ਦੇ ਹਿੱਸੇ ਆਉਂਦੀ ਹੈ। ਸੋ ਅੱਜ ਜਿਹੜੀ ਸਾਡੀ ਲੜਾਈ ਹੈ, ਜਿੰਨੀ ਕੁ ਮੈਂ ਸਮਝਦਾ, ਜਾਂ ਦਿੱਲੀ ਵੀ ਸਾਡੀ ਲੜਾਈ ਸੀ, ਸਾਡੀ ਲੜਾਈ ਨਰਿੰਦਰ ਮੋਦੀ ਖਿਲਾਫ ਥੋੜ੍ਹੀ ਹੈ। ਸਾਡੀ ਲੜਾਈ ਤਾਂ ਇੱਕ ਉਹ ਸਿਸਟਮ ਦੇ ਖਿਲਾਫ ਹੈ, ਸਾਡੀ ਲੜਾਈ ਤਾਂ ਉਸ ਕਾਰਪੋਰੇਟ ਦੇ ਖਿਲਾਫ ਹੈ ਜਿਹੜੇ ਚੰਗੇ ਭਲੇ ਸਾਡੇ ਪਿਤਾ ਪੁਰਖੀ ਕਿੱਤਿਆਂ ਨੂੰ ਹੜਪਣਾ ਚਾਹੁੰਦਾ। ਸਾਡੀ ਤਾਂ ਉਹਦੇ ਖਿਲਾਫ ਲੜਾਈ ਹੈ। ਉਹ ਕੱਲ੍ਹ ਨੂੰ ਤਾਂ ਮੋਦੀ ਸਾਹਿਬ ਦੀ ਜਗ੍ਹਾ ਕੋਈ ਹੋਰ ਬਹਿ ਜਾਊ ਕੁਰਸੀ ਤੇ, ਉਹਨਾਂ ਦੀ ਜਗ੍ਹਾ ਕੋਈ ਹੋਰ ਆ ਜਾਊਗਾ। ਸਾਡੀ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਲੜਾਈ ਨਹੀਂ ਹੈਗੀ। ਸੋ ਜੇ ਮੈਂ ਕਹਿੰਦਾ ਦਲਜੀਤ ਉੱਥੇ ਜਾਂਦਾ ਹੈ, ਤਾਂ ਇਹ 'ਚ ਮਾੜੀ ਗੱਲ ਕੀ ਹੈ?
ਅੱਛਾ, ਉੱਥੇ ਗਏ ਤਾਂ ਪਹਿਲੇ ਤਾਂ ਕਾਂਗਰਸ ਵਾਲੇ ਕਹਿਣ ਲੱਗ ਪਏ ਕਾਲੇ ਕੱਪੜੇ ਪਾ ਕੇ ਗਏ ਸੀ ਤੇ ਕਿਸਾਨਾਂ ਦੇ ਹੱਕ ਦੇ ਵਿਚਕਾਰ ਵਿਰੋਧ ਜਤਾਇਆ। ਦੂਜੇ ਪਾਸੇ ਗੱਲ ਆ ਗਈ, ਕਹਿੰਦੇ ਲਓ ਜੀ ਕਿਸਾਨਾਂ ਦੀ ਤਾਂ ਗੱਲ ਹੀ ਨਹੀਂ ਕੀਤੀ।
ਮੈਂ ਉਹੀ ਗੱਲ ਕਰਦਾ, ਇਹ ਹਰ ਬੰਦੇ ਨੇ ਨਾ ਆਪਣੇ ਆਪਣੇ ਮੁਤਾਬਕ ਉਹਦਾ ਕੱਢਣਾ ਹੁੰਦਾ ਕਿ ਆਪਣਾ ਆਪਣੇ ਮੁਤਾਬਕ ਉਹਨਾਂ ਨੇ ਇਸ ਗੱਲ ਦੇ ਤੱਥ ਜੋੜਨੇ ਹੁੰਦੇ ਨੇ ਕਿ ਮੈਨੂੰ ਆਹ ਗੱਲ ਕਰਕੇ ਫਾਇਦਾ, ਮੈਨੂੰ ਆਹ ਗੱਲ ਕਰਕੇ ਫਾਇਦਾ ਹੁੰਦਾ, ਸੋ ਮੇਰੀ ਆਹ ਗੱਲ ਸੁਣੀ ਜਾਊਗੀ।
ਤੱਥ ਜੋੜਨੇ ਨੇ।
ਜਿਹੜਾ ਬੰਦਾ ਕਹੂਗਾ ਵੀ ਕਿਸੇ ਦੇ ਖਿਲਾਫ ਬੋਲੂਗਾ, ਉਹਦੀ ਨੈਚੁਰਲੀ ਗੱਲ ਵੱਧ ਵਾਇਰਲ ਹੋਊਗੀ। ਸੋ ਉਸ ਮੁੱਦੇ ਨੂੰ ਲੈ ਕੇ ਉਹ ਕੰਮ ਕਰਦਾ। ਸੋ ਮੈਨੂੰ ਲੱਗਦਾ ਤੁਸੀਂ ਹੋ ਅੱਜ ਤੁਸੀਂ ਅੱਜ ਇੰਟਰਵਿਊ ਕਰਦੇ ਹੋ, ਤੁਸੀਂ ਕਈ ਵਾਰ ਕੋਈ ਸਵਾਲ ਕਰਦਾ ਮੀਡੀਆ ਕਿ ਤੁਸੀਂ ਫਲਾਣੇ ਬੰਦੇ ਨੂੰ ਇਹ ਗੱਲ ਕਿਉਂ ਨਹੀਂ ਕਹੀ, ਅਸੀਂ ਮੀਡੀਆ ਨੂੰ ਸਵਾਲ ਕਰਦੇ ਵੀ ਮੀਡੀਆ ਨੇ ਉਹਨਾਂ ਨੂੰ ਗੱਲ ਕਿਉਂ ਨਹੀਂ ਪੁੱਛੀ। ਮੈਂ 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 ਤੁਹਾਨੂੰ ਮੈਂ ਉਹੀ ਗੱਲ ਦੱਸਦਾ ਨਾ, ਮੈਂ ਤੁਹਾਨੂੰ ਉਹੀ ਗੱਲ ਦੱਸਦਾ ਨਾ, ਜਿੰਨਾ ਕੰਮ ਤੁਸੀਂ ਕਰ ਰਹੇ ਹੋ, ਜਿੰਨਾ ਕੰਮ ਤੂੰ ਅੱਜ ਕਰ ਰਿਹਾ ਸ਼ੇਰਾ, ਸਾਨੂੰ ਪਹਿਲਾਂ ਤੇਰਾ ਓਨਾ ਕੰਮ ਤਾਂ ਸਵੀਕਾਰ ਕਰਨਾ ਚਾਹੀਦਾ ਵੀ ਯਾਰ ਸ਼ੁਕਰ ਹੈ ਇਹ ਕੁੜੀ ਜਿੱਥੇ ਠੰਡ 'ਚ ਕਿਸਾਨ ਬੈਠੇ ਨੇ, ਉਹ ਘੱਟੋ ਘੱਟ ਇੱਥੇ ਰਿਪੋਰਟਿੰਗ ਕਰਨ ਤਾਂ ਆਈ, ਉਹ ਵੀ ਤਾਂ ਆਪਣੇ ਸਟੂਡੀਓ 'ਚ ਕਰ ਸਕਦੀ ਸੀ।
ਮੈਂ ਅਸੀਂ ਅਸੀਂ ਸਵਾਲ ਕਰਦੇ ਨੇ, ਅਸੀਂ ਸਵਾਲ ਕਰਦੇ, ਸਾਨੂੰ ਵੀ ਸਵਾਲ ਹੋ ਜਾਂਦੇ, ਕਹਿੰਦੇ ਕੰਟਰੋਵਰਸ਼ੀਅਲ ਸਵਾਲ ਪੁੱਛਦੇ ਹੋ।
ਸਾਨੂੰ ਪਹਿਲਾਂ ਇਸ ਗੱਲ ਲਈ ਤੇਰਾ ਥੈਂਕਫੁਲ ਹੋਣਾ ਚਾਹੀਦਾ, ਇਸ ਗੱਲ ਲਈ ਧੰਨਵਾਦ ਕਰਨਾ ਚਾਹੀਦਾ। ਪਰ ਅਸਾਂ ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਕਹਾਂਗੇ ਵੀ ਅੱਛਾ ਜੀ ਉਹਨੇ ਤਾਂ ਫਲਾਣਾ ਕਲਾਕਾਰ ਆਇਆ ਸੀ, ਉਹਦੀ ਇੰਟਰਵਿਊ ਕਰ ਲਈ, ਮੇਰੀ ਇੰਟਰਵਿਊ ਤਾਂ ਕੀਤੀ ਨਹੀਂ, ਤੁਹਾਨੂੰ ਵੀ ਲੋਕ ਕਹਿਣਗੇ। ਅਸਲ ਮੁੱਦਾ ਇਹ ਹੈ ਕਿ ਜਿਹੜਾ ਬੰਦਾ ਜਿੰਨਾ ਕੁਝ ਕਰ ਰਿਹਾ ਹੈ, ਅਸੀਂ ਪਹਿਲਾਂ ਉਹ ਐਕਸੈਪਟ ਕਰੀਏ ਵੀ ਇਹ ਬੰਦਾ ਸਾਡੇ ਲਈ ਵੀਹ ਪਰਸੈਂਟ ਕੰਮ ਕੀਤਾ ਨਾ, thank you ਯਾਰ ਇਹਨੇ ਵੀਹ ਕੀਤਾ, ਜੇ ਵੀਹ ਵੀ ਨਾ ਕਰਦਾ ਕੀ ਕਰਦੇ। ਦਲਜੀਤ ਦੋਸਾਂਝ ਜੇ Punjabi ਬੋਲੀ ਨੂੰ, Punjabi ਕਲਚਰ ਨੂੰ ਵਰਲਡ ਤੱਕ ਨਾ ਲੈ ਕੇ ਜਾਂਦਾ, ਫਿਰ ਵੀ ਅਸੀਂ ਕੀ ਕਰਦੇ? ਪਰ ਉਹਨੇ ਉਹ ਤਾਂ ਕੀਤਾ ਨਾ, ਉਹਦੇ ਜੁੰਮੇ ਉਹ ਕੰਮ ਲਾ ਦਿਓ। ਜਿਹੜਾ ਇੱਥੇ ਅਸੀਂ ਦਸ ਹਜ਼ਾਰ ਵੀਹ ਹਜ਼ਾਰ ਬੰਦਾ ਬੈਠਾ, ਸਾਡੇ ਜੁੰਮੇ ਆਹ ਲੜਾਈ ਅਸੀਂ ਲੜ ਰਹੇ ਹਾਂ। ਸੋ ਇਸ ਕਰਕੇ ਹਰ ਬੰਦੇ ਦੀ ਇੱਕ ਜ਼ਿੰਮੇਵਾਰੀ ਹੈ, ਹਰ ਬੰਦੇ ਦੀ ਲੜਾਈ। ਆਪਾਂ ਨਜ਼ਲਾ ਝਾੜ ਕੇ ਦੂਜੇ ਤਰ੍ਹਾਂ ਸਿੱਟੀਏ ਕਿ ਦੂਜਾ ਐਂ ਕਿਉਂ ਨਹੀਂ ਕਰਦਾ।
ਅੱਛਾ, ਇਹ ਜੇ ਗੱਲ ਤੁਸੀਂ ਕਹਿ ਰਹੇ ਹੋ ਵੀਹ ਪਰਸੈਂਟ ਇੰਨੇ ਕੰਮ ਕੀਤਾ, ਉਹਨੇ ਕੰਮ ਕੀਤਾ, ਕਿਸਾਨ ਜਥੇਬੰਦੀਆਂ ਦੀ ਪਰਸੈਂਟੇਜ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਵਖਰੇਵੇ ਬਹੁਤ ਨੇ। ਐਸਕੇਐਮ ਵੀ ਜੇ ਹੈ ਨਾਲ ਨਹੀਂ ਆ ਰਿਹਾ, ਗੱਲਬਾਤ ਚੱਲ ਰਹੀ ਹੈ ਕਿ ਭਈ ਆ ਜਾਓ, ਜਲਦੀ ਆ ਜਾਓ, ਛੇਤੀ ਆ ਜਾਓ, ਕਿਉਂਕਿ ਮਸਲਾ ਉਨਤਾਲੀਵਾਂ ਦਿਨ ਹੋ ਗਿਆ, ਚਾਲੀ ਦਿਨ ਦੇ ਕਰੀਬ ਹੋ ਗਏ, ਡੇਢ ਮਹੀਨੇ ਦੇ ਕਰੀਬ ਮਰਨ ਵਰਤ ਚੱਲ ਰਿਹਾ। ਹੁਣ ਇਹ ਇਕੱਠਾ ਨਹੀਂ ਹੋ ਰਹੇ, ਜੇ ਇਕੱਠੇ ਹੋਣਗੇ ਤਾਂ ਹੀ ਤਾਂ ਗੱਲ ਜਾਊਗੀ ਸੈਂਟਰ ਤੱਕ।
ਦੇਖੋ, ਮੈਂ ਨਾ ਆਪ ਖੇਤੀਬਾੜੀ ਕਰਦਾ ਜੀ, ਖੇਤੀਬਾੜੀ ਵਾਲੇ ਪਰਿਵਾਰ 'ਚ ਪੈਦਾ ਹੋਇਆ। ਜਦੋਂ ਛੋਟੇ ਜਿਹੇ ਹੁੰਦੇ ਸੀ, ਸਾਡੇ ਦਾਦਾ ਜੀ ਕਿਸਾਨ ਯੂਨੀਅਨ 'ਚ ਕਿਤੇ ਜਾਂਦੇ ਸੀ, ਉਦੋਂ ਇੱਕੋ ਕਿਸਾਨ ਯੂਨੀਅਨ ਹੁੰਦੀ ਸੀਗੀ। ਫਿਰ ਮੇਰੇ ਬਾਪੂ ਜੀ ਫੌਜ 'ਚੋਂ ਰਿਟਾਇਰ ਹੋ ਕੇ ਆਏ, ਉਹ ਖੇਤੀ ਕਰਨ ਲੱਗੇ, ਅਸੀਂ ਵੀ ਨਾਲ ਖੇਤੀ ਕਰਨ ਲੱਗੇ, ਪੜ੍ਹਦੇ ਸੀ ਅਸੀਂ। ਉਦੋਂ ਵੀ ਕਿਸਾਨ ਯੂਨੀਅਨਾਂ ਦੋ ਤਿੰਨ ਖੋ ਗਈਆਂ ਸੀਗੀਆਂ, ਅੱਜ ਸਾਡੇ ਕੋਲ ਚਾਲੀ ਦੇ ਕਰੀਬ ਨੇ। ਸੋ ਮੈਨੂੰ ਲੱਗਦਾ ਅੱਜ ਸਾਡੇ ਪਰਿਵਾਰ 'ਚ ਅਸੀਂ ਛੇ ਜੀ ਹਾਂ, ਕਿਸੇ ਮੱਤ 'ਤੇ ਸਾਡੀ ਛੇ ਜੀਆਂ ਦੀ ਰਾਏ ਨਹੀਂ ਮਿਲਦੀ।
ਜਦੋਂ ਅਸੀਂ ਦਿੱਲੀ ਜਾ ਰਹੇ ਸੀ, ਸੋ ਉਦੋਂ ਸਭ ਤੋਂ ਵੱਡਾ ਸਾਡੇ ਕੋਲ ਪੁਆਇੰਟ ਇਹ ਸੀ ਵੀ ਸ਼ੁਕਰ ਹੈ ਅੱਜ ਬੱਤੀ ਚੌਂਤੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਹੁਣ ਇਹ ਜਿਹੜੇ ਆਪਸੀ ਮਤਭੇਦ ਹੈ, ਇਹ ਤਾਂ ਫੈਮਿਲੀ 'ਚ ਵੀ ਹੋ ਜਾਂਦੇ ਨੇ। ਅੱਜ ਮੈਂ ਡੱਲੇਵਾਲ ਸਾਹਿਬ ਨੂੰ ਮਿਲਿਆ, ਮੈਨੂੰ ਜਿਹੜੀ ਕਮਾਲ ਦੀ ਗੱਲ, ਚੜ੍ਹਦੀ ਕਲਾ 'ਚ ਤਾਂ ਹੈਗੇ ਨੇ ਉਹ, ਬੜੀ ਉਹਨਾਂ ਨੇ ਸੋਹਣੀ ਗੱਲਬਾਤ ਕੀਤੀ। ਉਹਨਾਂ ਜਿਹੜੀ ਕਮਾਲ ਦੀ ਗੱਲ ਇਹ ਕਹੀ, ਕਹਿੰਦੇ ਯਾਰ ਕੋਈ ਗੱਲ ਨਹੀਂ, ਇਹ ਸਾਡੇ ਹਿੱਸੇ ਦੀ ਲੜਾਈ ਅਸੀਂ ਸ਼ੁਰੂ ਕਰ ਲਈ, ਹੌਲੀ ਹੌਲੀ ਸਾਰੇ ਆ ਜਾਣਗੇ। ਸੋ ਮੈਨੂੰ ਲੱਗਦਾ ਉਹ ਬੰਦਾ ਜਿਹੜਾ ਬੰਦੇ ਨੂੰ ਅਸੀਂ ਸਾਨੂੰ ਐਂ ਲੱਗਦਾ ਕਿ ਪ੍ਰਮਾਤਮਾ ਉਹਨਾਂ ਨੂੰ ਬਹੁਤ ਚੰਗੀ ਸਿਹਤਯਾਬੀ ਦੇਵੇ, ਉਹ ਅੱਜ ਚੜ੍ਹਦੀ ਕਲਾ 'ਚ ਨੇ, ਉਹ ਵੀ ਉਸ ਅਵਸਥਾ ਵਿੱਚ ਇੰਨੇ ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ, ਉਹ ਵੀ ਇਹ ਬਿਆਨ ਦੇ ਰਹੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਲੜਾਈ ਸ਼ੁਰੂ ਕੀਤੀ ਹੈ, ਬਾਕੀ ਵੀ ਆ ਜਾਣਗੇ। ਮੈਨੂੰ ਲੱਗਦਾ ਜੇ ਉਹ ਆਸਵੰਦ ਹੈ, ਸਾਨੂੰ ਵੀ ਆਸਵੰਦ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਸਵੰਦ ਡੱਲੇਵਾਲ ਵੀ ਨੇ, ਉਹ ਕਹਿੰਦੇ ਜੇ ਮੈਂ ਆਪਣੇ ਹਿੱਸੇ ਦੀ ਲੜਾਈ ਦੀ ਸ਼ੁਰੂਆਤ ਕਰਤੀ ਹੈ, ਹੌਲੀ ਹੌਲੀ ਸਾਰੇ ਆ ਜਾਣਗੇ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, ਦੈਨਿਕ ਸਵੇਰਾ ਟੀਵੀ।